ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਦਿਖਾ ਰਹੇ ਹਾਂ ਜੀ ਐਕਵਾਂਸ ਦੀ I V F lab. I V F lab ਦੇ ਵਿੱਚ ਆਪਣੇ ਨਾਲ ਸੀ ਬਾਈ ਬਲਰਾਜ ਤੇ ਡਾਕਟਰ ਇੰਦਰਜੀਤ ਸਿੰਘ। ਪੂਰੀ ਡਿਟੇਲ ਜਾਣਕਾਰੀ ਦੇ ਵਿੱਚ ਗੱਲਬਾਤ ਹੋਈ, ਉਹ ਵੀਡੀਓ ਤੁਹਾਡੇ ਨਾਲ ਜਲਦ ਸਾਂਝੀ ਕਰਾਂਗੇ ਜੀ। ਇਹ ਆਪਾਂ ਤੁਹਾਨੂੰ ਇੱਕ ਸ਼ਾਰਟ ਦਿਖਾ ਰਹੇ ਹਾਂ, ਜਿਹੜੀ ਆਪਣੀ ਆਈਵੀਐਫ ਲੈਬ ਹੈ ਉਹ ਐਵੇਂ ਦੀ ਹੈ। ਆਈਵੀਐਫ ਦੇ ਵਿੱਚ ਹੁੰਦਾ ਜੀ ਆਪਾਂ ਅ, ਜਿਵੇਂ ਐਮਬ੍ਰਿਓ ਟਰਾਂਸਫਰ ਕਰਦੇ ਹਾਂ ਅ, ਆਪਣੀ ਬਰੀਡ ਨੂੰ, ਆਪਣੇ ਫਾਰਮ ਨੂੰ ਜਲਦੀ ਅਪ ਕਰਨ ਦੇ ਲਈ, ਜਿਹੜੀ ਤੁਸੀਂ ਬਰੀਡ ਤੇ ਕਈ ਕਈ ਸਾਲ ਲੱਗ ਜਾਂਦੇ ਨੇ। ਜੇਕਰ ਤੁਹਾਡੇ ਕੋਈ ਕੋਲ ਕੋਈ ਚੰਗੀ ਗਾਂ ਹੈ, ਉਹਦੇ ਐਮਬ੍ਰਿਓ, ਉਹਦੇ ਐਗ ਲੈ ਕੇ ਆਈਵੀਐਫ ਲੈਬ ਦੇ ਵਿੱਚ ਐਮਬ੍ਰਿਓ ਬਣਾਏ ਜਾਂਦੇ ਨੇ, ਜਿਹੜੇ ਕਿ ਹੋਰ ਆਮ ਨਾਰਮਲ ਪਸ਼ੂਆਂ ਵਿੱਚ ਰੱਖ ਕੇ ਆਪਾਂ ਚੰਗੀ ਜਨਰੇਸ਼ਨ ਇੱਕੋ ਸਾਲ ਦੇ ਵਿੱਚ ਹੀ ਜਿਹੜੀ ਅਚੀਵ ਕਰ ਸਕਦੇ ਹਾਂ। ਉੱਥੇ ਆਪਣੇ ਲਈ ਬਹੁਤ ਵੱਡੀ ਆਈਵੀਐਫ ਲੈਬ ਹੈ ਜਿਹੜੀ ਆਪਣੀ ਉਹ ਸਹੂਲਤ ਪ੍ਰਦਾਨ ਕਰਦੀ ਹੈ ਜੀ। ਅਤੇ ਆਈਵੀਐਫ ਦਾ ਜਿਹੜਾ ਆਪਣਾ ਪੂਰੇ ਇੰਡੀਆ ਦੇ ਵਿੱਚ ਅ, ਕੰਮਕਾਰ ਚੱਲਦਾ ਜੀ। ਜੇਕਰ ਕਿਸੇ ਫਾਰਮਰ ਨੇ ਆਈਵੀਐਫ ਬਾਰੇ ਜਾਣਕਾਰੀ ਲੈਣੀ ਹੈ ਤਾਂ ਨੰਬਰ ਸਕਰੀਨ ਤੇ ਚੱਲ ਰਿਹਾ ਜੀ, ਉਸ ਨੰਬਰ ਦੇ ਉੱਪਰ ਤੁਸੀਂ ਅ, ਗੱਲਬਾਤ ਕਰ ਸਕਦੇ ਹੋ ਜੀ। ਕੋਈ ਹੋਰ ਡਿਟੇਲ ਜਾਣਕਾਰੀ ਲੈਣੀ ਹੈ ਤਾਂ ਅ, ਪੂਰੀਆਂ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਫੇਸਬੁੱਕ ਪੇਜ ਨੂੰ ਫਾਲੋ ਕਰ ਲਓ। ਧੰਨਵਾਦ ਜੀ।